ਵੀਰੋ, ਸਾਨੂੰ ਫਿਰਕਿਆਂ 'ਚ ਵੰਡਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਸ਼ਾਇਦ ਅਸੀਂ ਲੜ ਪਈਏ ਆਪਸ 'ਚ, ਪਰ ਮੈਂ ਦੱਸਣਾ ਚਾਹੁੰਦਾ ਕਿ ਸਾਡਾ ਭਾਈਚਾਰਕ ਸਾਂਝ ਜਿਹੜੀ ਇੰਨੀ ਮਜ਼ਬੂਤ ਹੈ ਕਿ ਪੰਜਾਬ ਦੀ ਧਰਤੀ ਬਹੁਤ ਉਪਜਾਊ ਧਰਤੀ ਹੈ। ਜੋ ਮਰਜ਼ੀ ਬੀਜ ਬੀਜ ਦੋ, ਇੱਥੇ ਉੱਗ ਪੈਂਦਾ, ਪਰ ਨਫ਼ਰਤ ਦਾ ਬੀਜ ਜਿਹੜਾ ਉਹ ਇੱਥੇ ਨਹੀਂ ਉੱਗਦਾ। ਨਫ਼ਰਤ ਅਸੀਂ ਆਪਣੇ ਭਾਈਚਾਰੇ 'ਚ ਪੈਦਾ ਨਹੀਂ ਹੋਣ ਦੇਣੀ। ਸੋ ਵੀਰੋ, ਬਹੁਤ ਸਾਰੇ ਉਮੀਦਵਾਰ ਖੜੇ ਨੇ, ਹਰੇਕ ਨੂੰ ਹੱਕ ਹੈ, ਭਾਰਤ ਦੇ ਸੰਵਿਧਾਨ ਵੱਲੋਂ ਹਰੇਕ ਨੂੰ ਹੱਕ ਹੈ ਕਿ ਉਹ ਆਪਣੀ ਇਲੈਕਸ਼ਨ ਲੜ ਸਕਦਾ ਹੈ। ਪਰ ਨਾਲ ਨਾਲ ਇੱਕ ਇਹ ਵੀ ਗੱਲ ਦੱਸ ਦਿੰਦੇ ਆ ਕਿ ਅੱਜ ਸੰਵਿਧਾਨ ਹੀ ਖਤਰੇ 'ਚ ਪਾ ਰੱਖਿਆ ਆ। ਜਿਹੜੇ ਭਾਜਪਾ ਵਾਲੇ ਨੇ, ਇਹਨਾਂ ਨੇ ਵਾਰ-ਵਾਰ ਕਿਹਾ, ਸਾਨੂੰ ਇੰਨੀਆਂ ਸੀਟਾਂ ਦੇ ਦਿਓ, ਸੰਵਿਧਾਨ ਬਦਲ ਦਿਆਂਗੇ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਲਿਖਿਆ ਹੋਇਆ ਸੰਵਿਧਾਨ ਬਦਲ ਦੇਣਗੇ, ਫਿਰ ਵੋਟਾਂ ਹੀ ਨਹੀਂ ਪੈਣੀਆਂ, ਫਿਰ ਬਸ ਕੱਲਾ ਸਿੱਧਾ ਹੀ ਰਾਸ਼ਟਰਪਤੀ ਬਣ ਜੂਗਾ ਇਹ ਜਿਹੜਾ ਮੋਦੀ ਹੈ, ਇਸੇ ਨੂੰ ਵੋਟਾਂ ਪਿਆ ਕਰਨਗੀਆਂ ਅਮਰੀਕਾ ਵਾਂਗੂ, ਬਾਕੀ ਸਾਰਾ ਫੈਡਰਲ ਸਟਰਕਚਰ, ਫੈਡਰਲ ਸਿਸਟਮ ਖਤਮ ਕਰ ਦੂਗਾ। ਬਹੁਤ ਖਤਰਨਾਕ ਚਾਲਾਂ ਨੇ। ਆਓ ਆਪਾਂ ਆਪਣੇ ਪੰਜਾਬ ਨੇ ਦੇਸ਼ ਲੈ ਕੇ ਦਿੱਤਾ। ਮੈਂ ਗੱਲ ਕਲੀਅਰ ਕਰਨੀ ਚਾਹਣਾ, 90% ਕੁਰਬਾਨੀਆਂ ਪੰਜਾਬੀਆਂ ਦੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਇਹ ਦੇਸ਼ ਕਿਸੇ ਦੇ ਬਾਪ ਦੀ ਜਗੀਰ ਨਹੀਂ ਹੈਗੀ, ਇਹ ਆਪਣਾ ਦੇਸ਼ ਹੈ। ਅਸੀਂ ਸਾਡੇ ਬਜ਼ੁਰਗਾਂ ਨੇ, ਸ਼ਹੀਦ ਭਗਤ ਸਿੰਘ ਤੋਂ ਲੈ ਕੇ ਕਰਤਾਰ ਸਿੰਘ ਸਰਾਭਿਆਂ ਨੇ, ਗਦਰੀ ਬਾਬਿਆਂ ਨੇ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ, ਮੈਂ ਕਿਹਾ ਕਿੰਨੇ ਕੁ ਗਿਣੀ ਜਾਓਗੇ ਤੁਸੀਂ ਕਿ ਹਰ ਪਿੰਡ 'ਚ ਸ਼ਹੀਦ ਹੈ, ਹਰ ਪਿੰਡ 'ਚ ਚਰਨ ਛੋਹ ਪ੍ਰਾਪਤ ਹੈ ਸਾਡੇ ਗੁਰੂਆਂ ਦੀ। ਇਹ ਸਾਡੇ ਪੁਰਖਿਆਂ ਨੇ ਸਾਨੂੰ ਇਹ ਮੁਲਕ ਲੈ ਕੇ ਦਿੱਤਾ ਹੈ। ਆਪਾਂ ਇਸ ਮੁਲਕ ਨੂੰ ਟੁੱਟਣ ਨਹੀਂ ਦੇਣਾ, ਆਪਾਂ ਇਸ ਮੁਲਕ ਨੂੰ ਹੋਰ ਵਧੀਆ ਬਣਾਉਣਾ। ਜੇ ਦੇਸ਼ ਨੰਬਰ 1 ਬਣਾਉਣਾ ਹੈ ਤਾਂ ਸਿੱਧਾ ਜਿਹਾ ਫਾਰਮੂਲਾ ਹੈ, ਪੰਜਾਬ ਨੂੰ ਨੰਬਰ 1 ਬਣਾਉਣਾ ਪਊਗਾ, ਤਾਂ ਦੇਸ਼ ਨੰਬਰ 1 ਬਣੂਗਾ। ਕਿਉਂਕਿ ਪੰਜਾਬ ਨੇ ਹਮੇਸ਼ਾ ਲੀਡ ਕੀਤਾ, ਚਾਹੇ ਆਜ਼ਾਦੀ ਦੀ ਲੜਾਈ ਹੈ, ਚਾਹੇ ਹਰੀ ਕ੍ਰਾਂਤੀ ਹੈ, ਚਾਹੇ ਜਿਹੜਾ ਮਰਜ਼ੀ ਕੋਈ ਇਨਕਲਾਬ ਹੈ, ਪੰਜਾਬ ਨੇ ਲੀਡ ਕੀਤਾ ਤੇ ਅੱਜ ਵੀ ਪੰਜਾਬ ਨੂੰ ਲੀਡ ਕਰਨਾ ਪਊਗਾ। ਮੈਂ ਇਹੀ ਕਹਿਣ ਵਾਸਤੇ ਤੁਹਾਡੇ ਕੋਲੇ ਆਇਆ। ਵੀਰੋ, ਇਹਨਾਂ ਨੇ ਪਿਛਲੇ ਦਿਨ ਹੀ ਕੀ ਕੀਤਾ? 26 ਜਨਵਰੀ ਚੋਂ ਆਪਣੀ ਝਾਕੀ ਕੱਢਤੀ, ਝਾਕੀ ਰਿਜੈਕਟ ਕਰਤੀ, ਜਿਹੜੀ ਝਾਕੀਆਂ ਨਿਕਲਦੀਆਂ ਜਿਹੜੀਆਂ। ਤਾਂ ਮੈਂ ਕਿਹਾ, ਤੁਸੀਂ ਕੌਣ ਹੁੰਦੇ ਹੋ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ? ਤੁਸੀਂ ਕੌਣ ਹੁੰਦੇ ਹੋ? ਤੁਸੀਂ ਕੌਣ ਹੁੰਦੇ ਹੋ ਮਾਈ ਭਾਗੋ ਨੂੰ ਰਿਜੈਕਟ ਕਰਨ ਵਾਲੇ? ਤੁਸੀਂ ਕੌਣ ਹੁੰਦੇ ਹੋ ਕਰਤਾਰ ਸਿੰਘ ਸਰਾਭਿਆਂ ਨੂੰ ਤੇ ਜਲਿਆਂ ਬਾਗ ਦਾ ਜਿਹੜਾ ਕਾਂਡ ਹੋਇਆ ਉਹਨਾਂ ਨੂੰ ਰਿਜੈਕਟ ਕਰਨ ਵਾਲੇ? ਤੁਸੀਂ ਇੱਕ ਦਿਨ ਨਹੀਂ ਦਿਖਾਓਗੇ, ਨਾ ਦਿਖਾਓ। ਮੈਂ 10 ਝਾਕੀਆਂ ਬਣਾ ਲੀਆਂ ਵੀਰੋ, ਉਹ ਪਿੰਡਾਂ 'ਚ ਫਿਰਦੀਆਂ ਦਿਖਾਉਂਦੀਆਂ ਕਲਚਰ ਨੂੰ ਸਾਡੇ ਨੂੰ ਤੇ ਸਾਡੀਆਂ ਸ਼ਹਾਦਤਾਂ ਨੂੰ। ਵੀਰੋ, ਵੀਰੋ, ਮੈਂ ਹਰ ਰੋਜ਼ ਤਿੰਨ ਚਾਰ ਜਗ੍ਹਾ ਤੇ ਜਾਣਾ, ਮੈਂ ਮਾਝੇ, ਮਾਲਵੇ, ਦੁਆਬੇ ਸਾਰੇ ਜਾਣਾ। ਇਸ ਤੋਂ ਬਾਅਦ ਮੈਂ ਭਿੱਖੀਵਿੰਡ ਜਾਊਂਗਾ। ਵੀਰੋ, ਕੱਲ ਨੂੰ Arvindkejriwal ਜੀ ਆਉਣਗੇ ਪੰਜਾਬ 'ਚ, ਦਰਬਾਰ ਸਾਹਿਬ ਮੱਥਾ ਟੇਕਣਗੇ, ਦੁਰਗਿਆਣਾ ਮੰਦਿਰ ਜਾਣਗੇ, ਰਾਮ ਤੀਰਥ ਵੀ ਜਾਵਾਂਗੇ। ਵੀਰੋ, ਇਹਨਾਂ ਨੂੰ ਐ ਹੈ ਪਤਾ ਨਹੀਂ ਦੋ ਚਾਰ ਬੰਦਿਆਂ ਨੂੰ ਅੰਦਰ ਕਰਕੇ ਆਮ ਆਦਮੀ ਪਾਰਟੀ ਦੀ ਸੱਚ ਦੀ ਜਿਹੜੀ ਲੀਹ ਹੈ ਉਹਨੂੰ ਢਾਹ ਦਿਆਂਗੇ, ਸੱਚ ਬੋਲਣ ਤੋਂ ਹਟਾ ਦਿਆਂਗੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਦਰਿਆ ਆਪਦੇ ਰਸਤੇ ਆਪ ਬਣਾਉਂਦੇ ਹੁੰਦੇ ਨੇ, ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ। ਵੀਰੋ, ਦਰਿਆਵਾਂ ਨੂੰ ਕਦੇ ਨੱਕੇ ਨਹੀਂ ਲੱਗਦੇ। ਮੇਰੀ ਕੋਈ ਔਕਾਤ ਨਹੀਂ, ਮੈਂ ਤੁਹਾਡੇ ਵਰਗਾ ਹੀ ਹਾਂ। ਮੈਂ ਆਮ ਘਰਾਂ ਚੋਂ ਉੱਠਿਆ ਹੋਇਆ, ਮੈਂ ਆਮ ਘਰਾਂ ਚੋਂ ਉੱਠਿਆ ਹੋਇਆ। ਪਹਿਲਾਂ ਕਲਾ ਰਾਹੀਂ ਤੁਸੀਂ ਮੈਨੂੰ ਪਿਆਰ ਦਿੱਤਾ, ਬਹੁਤ ਵਾਰੀ ਪ੍ਰੋਗਰਾਮਾਂ ਤੇ ਇੱਥੇ ਜੀਰੇ ਵੀ ਆਏ ਆ, ਬਹੁਤ ਵਾਰੀ ਤੁਸੀਂ ਮੈਨੂੰ ਪਿਆਰ ਦਿੱਤਾ। ਤੇ ਫਿਰ ਮੈਂ ਇਹ ਸੋਚਿਆ, ਭਗਵੰਤ ਮਾਨਾ, ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਬਲਦੀ ਹੋਵੇ। ਜਦੋਂ ਮੇਰੇ ਸਾਹਮਣੇ ਪੰਜਾਬ ਜਿਹੜਾ ਉਹ ਲੁੱਟਿਆ ਜਾ ਰਿਹਾ ਹੈ, ਪੰਜਾਬ ਨੂੰ ਲੋਟੂ ਟੋਲੇ ਖਾ ਰਹੇ ਨੇ, ਵੇਚ-ਵੇਚ ਕੇ ਪੰਜਾਬ ਨੂੰ ਨੋਚ-ਨੋਚ ਕੇ ਖਾ ਰਹੇ ਨੇ, ਤਾਂ ਮੈਂ ਕਿਹਾ ਵੀ ਮੈਨੂੰ ਵੀ ਆਪਣਾ ਯੋਗਦਾਨ ਪਾਉਣਾ ਚਾਹੀਦਾ। ਇਕੱਲਾ ਪੈਸਾ ਕਮਾਉਣਾ ਸਭ ਕੁਝ ਨਹੀਂ ਹੁੰਦਾ, ਇਕੱਲਾ ਪੈਸਾ ਕਮਾਉਣਾ ਸਭ ਕੁਝ ਨਹੀਂ ਹੁੰਦਾ। ਦੇਸ਼ ਵਾਸਤੇ, ਆਪਣੇ ਕੌਮ ਵਾਸਤੇ ਸਾਨੂੰ ਸਾਡੇ ਗੁਰੂਆਂ, ਪੀਰਾਂ, ਸ਼ਹੀਦਾਂ ਨੇ ਸਾਨੂੰ ਇਹ ਪ੍ਰੇਰਣਾ ਦਿੱਤੀ ਹੈ। ਮੇਰੇ ਵਰਗੇ ਕਮਲੇ ਬੰਦੇ ਨੂੰ ਕਿਸੇ ਨੇ ਪੁੱਛਿਆ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗਿਓਂ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਆ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ। ਵੀਰੋ, ਜੇ ਗੁਰੂ ਨਾਨਕ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ, ਹੱਟੀ ਖੋਲ ਕੇ ਬਹਿ ਜਾਂਦੇ, ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਫਿਰ ਉਦਾਸੀਆਂ ਉੱਤਰ, ਪੂਰਬ, ਪੱਛਮ, ਦੱਖਣ ਤੱਕ ਉਦਾਸੀਆਂ ਕਰਕੇ ਘਰ ਘਰ ਜਾ ਕੇ ਕਿਰਤ ਕਰੋ ਦਾ ਹੋਕਾ ਕੌਣ ਦਿੰਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸਾਨੂੰ ਸਾਡੇ ਗੁਰੂਆਂ ਨੇ ਐਡਾ ਵੱਡਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਹੈ। ਸਾਡੇ ਕੋਲੇ ਦੇਵੀ ਦੇਵਤੇ, ਸਾਡੇ ਕੋਲੇ 33 ਕਰੋੜ ਦੇਵੀ ਦੇਵਤਿਆਂ ਦਾ ਮੁਲਕ ਹੈ। ਵੀਰੋ, ਕੋਈ ਵੀ ਧਰਮ ਜਿਹੜਾ ਉਹ ਮਨੁੱਖਤਾ ਦਾ ਸੁਨੇਹਾ ਦਿੰਦਾ ਹੈ, ਆਪਸ 'ਚ ਇਕੱਠੇ ਰਹਿਣ ਦਾ ਸੁਨੇਹਾ ਦਿੰਦਾ ਹੈ। ਰਸਤੇ ਲਾਗੋ ਲੱਗ ਨੇ, ਮੰਜ਼ਿਲ ਇੱਕੋ ਹੀ ਹੈ। ਰਸਤੇ ਲੱਗੋ ਲੱਗ ਹੋ ਸਕਦੇ ਨੇ, ਲੁਧਿਆਣੇ ਜਾਣਾ ਇੱਧਰ ਦੀ ਵੀ ਹੋ ਸਕਦੇ ਆ, ਪਰਲੇ ਪਾਸੇ ਦੀ ਵੀ ਹੋ ਸਕਦੇ ਆ, ਬਾਇਆ ਬਰਨਾਲਾ ਵੀ ਆ ਸਕਦੇ ਆ, ਪਰ ਜਦੋਂ ਇੱਕ ਪ੍ਰਮਾਤਮਾ ਇੱਕ ਹੈ, ਭਗਵਾਨ ਇੱਕ ਹੈ, ਰੱਬ ਇੱਕ ਹੈ, ਫਿਰ ਆਪਾਂ ਰਸਤਾ ਕੋਈ ਵੀ ਅਲੱਗ-ਅਲੱਗ ਹੋ ਸਕਦਾ। ਸੋ ਵੀਰੋ, ਆ ਹੁਣ ਜਿਹੜੀਆਂ ਚਾਰ ਚਾਰ ਰਾਉਂਡ ਹੋ ਗਏ ਵੋਟਾਂ ਦੇ। ਤੁਹਾਨੂੰ ਖੁਸ਼ਖਬਰੀ ਦੱਸ ਦਿੰਨਾ, ਇਹਨਾਂ ਚਾਰਾਂ ਚੋਂ ਹੀ ਮੋਦੀ ਹੋਰਾਂ ਦੀ ਤਾਨਾਸ਼ਾਹੀ ਨੂੰ ਲੋਕਾਂ ਨੇ ਭਗਾ ਕੇ ਮਾਰਿਆ। ਇਸੇ ਕਰਕੇ ਮੋਦੀ ਦੇ ਬੋਲਣ ਦਾ ਜਿਹੜਾ ਤਰੀਕਾ ਉਹ ਬਦਲ ਗਿਆ ਬਾਬਿਓ, ਬਦਲ ਗਿਆ। ਉਹ ਨਫ਼ਰਤ ਦੀ ਰਾਜਨੀਤੀ ਤੇ ਆ ਗਿਆ। ਹੁਣ ਕੋਈ 400 ਪਾਰ ਨਹੀਂ, ਹੁਣ ਤਾਂ ਬੇੜਾ ਪਾਰ ਹੋ ਜੇ ਉਹੀ ਬਹੁਤ ਹੈ। ਇਹਨਾਂ ਦਾ ਬੇੜਾ ਵੀ ਨਹੀਂ ਪਾਰ ਹੋ ਰਿਹਾ ਇਸ ਵਾਰ ਤਾਂ। ਇਹ ਸਾਰਾ ਤੁਹਾਡੇ ਕਰਕੇ ਹੈ, ਤੁਸੀਂ ਪਿਆਰ ਦੇ ਰਹੇ ਹੋ। ਆ ਇੰਨੀ ਭਾਰੀ ਗਿਣਤੀ 'ਚ, ਆ ਗਰਮੀ 'ਚ, ਪਹਿਲੀ ਗੱਲ ਤਾਂ ਲੀਡਰ ਨਹੀਂ ਬਾਹਰ ਨਿਕਲਦਾ ਕੋਈ। ਤੁਸੀਂ ਦੇਖਿਆ ਹੋਣਾ Sukhbirbadal ਨੇ ਛਤਰੀ ਲਵਾ ਰੱਖੀ ਹੈ ਤਾਂ ਕਹਿੰਦਾ ਵੀ ਕਿਤੇ ਧੁੱਪ ਨਾ ਲੱਗ ਜੇ। ਇਹ ਤਾਪਮਾਨ ਪੁੱਛ ਕੇ, ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਆ। How much is the temperature? ਉਧਰੋਂ ਮੂਹਰੋਂ ਕਹਿੰਦੇ, "Sir, it's 42 degree Celsius." Oh my God, it's too hot. ਜਦੋਂ 30 30 32 ਹੋਇਆ, ਉਦੋਂ ਦੱਸਿਓ, 2 ਘੰਟਿਆਂ ਵਾਸਤੇ ਪੰਜਾਬ ਬਚਾਵਾਂਗੇ। ਇਹ ਐਂ ਬਚਾਉਂਦੇ ਆ 2 ਘੰਟਿਆਂ 'ਚ। ਆਪਾਂ ਹੈਗੇ ਆ ਬੋਰ ਦੇ ਟੋਇਆਂ ਵਾਲੇ, ਆਪਾਂ ਹੈਗੇ ਆ ਖੇਤਾਂ ਵਾਲੇ। ਆ ਇੰਨੀ ਕੁ ਧੁੱਪ ਕੀ ਹੈ, ਝੋਨਾ ਲਾਉਣ ਨਾਲੋਂ ਤਾਂ ਜ਼ਿਆਦਾ ਔਖਾ ਕੰਮ ਨਹੀਂ। ਸੋ ਤੁਹਾਡੇ ਕੋਲੇ ਆ ਕੇ ਸੁਨੇਹਾ ਦਿੱਤਾ ਹੈ। ਜੇ ਚੰਗਾ ਲੱਗਿਆ ਸੁਨੇਹਾ ਤਾਂ ਸਾਡੇ ਹੱਕ 'ਚ ਫਤਵਾ ਦੇ ਦਿਓ, ਕਿਉਂਕਿ ਇਹਨਾਂ ਨੇ ਮੈਨੂੰ ਦੁਖੀ ਕਰ ਰੱਖਿਆ ਹੈ। ਤੜਕੇ ਗਾਲਾਂ ਕੱਢਣ ਲੱਗ ਜਾਂਦੇ ਆ। ਇਹਨਾਂ ਨੂੰ ਦੁੱਖ ਹੋਰ ਕੋਈ ਨਹੀਂ ਹੈਗਾ। ਦੁੱਖ ਇਹ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਜਿਹੜੇ ਐਮਐਲਏ ਕਿਉਂ ਬਣ ਗਏ, ਮੁੱਖ ਮੰਤਰੀ ਕਿਉਂ ਬਣ ਗਏ, ਮੰਤਰੀ ਕਿਉਂ ਬਣ ਗਏ, ਆਹੀ ਦੁੱਖ ਇਹਨਾਂ ਨੂੰ, ਹੋਰ ਕੋਈ ਦੁੱਖ ਨਹੀਂ। ਜਦੋਂ 4 ਜੂਨ ਨੂੰ ਰਿਜ਼ਲਟ ਆਵੇ ਤਾਂ ਰਿਜ਼ਲਟ ਤੋਂ ਬਾਅਦ ਜਦੋਂ 13 ਦੀਆਂ 13 ਸੀਟਾਂ ਤੇ ਰਿਜ਼ਲਟ ਆਵੇ ਕਿ ਭਾਈ ਪੰਜਾਬ ਨੇ ਤਾਂ ਪਾਸਾ ਪਲਟਤਾ, ਪੰਜਾਬ ਬਣ ਗਿਆ ਹੀਰੋ, ਪੰਜਾਬ ਚੋਂ 13 0, ਉਸ ਤੋਂ ਬਾਅਦ ਜਿਹੜੇ 3 ਸਾਲ ਪਏ ਨੇ ਉਹ ਕੰਮ ਕਰਨ ਦਾ ਨਜ਼ਾਰਾ ਆਊਗਾ, ਕਿਉਂਕਿ ਇਹਨਾਂ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਫੇਰ ਸੋਨੇ ਦੀ ਚਿੜੀ ਬਣਾਵਾਂਗੇ ਪੰਜਾਬ ਨੂੰ ਅਸਲੀ ਰੂਪ ਦੇ ਵਿੱਚ ਜਿਹੜਾ ਕੰਮ ਕਰਕੇ। 2 ਸਾਲਾਂ 'ਚ, 2 ਸਾਲਾਂ 'ਚ, 2 ਸਾਲਾਂ 'ਚ 43,000 ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ। ਇੱਕ ਬੰਦਾ ਵੀ ਕਹਿ ਦੇ 1 ਰੁਪਈਏ ਦਾ ਆਵਾਜ਼ਾਰ ਹੋਵਾਂ, 1 ਰੁਪਈਆ ਕਿਸੇ ਤੋਂ ਕੋਈ ਰਿਸ਼ਵਤ ਲਈ ਹੋਵੇ ਜਾਂ ਕੋਈ ਕਿਸੇ ਨੂੰ ਕੋਈ ਐਮਐਲਏ ਤੋਂ ਸਿਫਾਰਿਸ਼ ਲਵਾਉਣੀ ਪਈ ਹੋਵੇ। ਆ ਸੜਕਾਂ ਤੇ ਵੀਰੋ ਜਾਂਦੇ ਹੋ, ਆ ਪੰਜਾਬ ਪੁਲਿਸ ਆਪਣੀ ਧੀਆਂ ਪੁੱਤ ਨੇ ਵੀ ਵੀਰੋ, ਸਭ ਤੋਂ ਬੈਸਟ ਗੱਡੀਆਂ, ਸਭ ਤੋਂ ਨਵੀਆਂ ਗੱਡੀਆਂ ਪੰਜਾਬ ਪੁਲਿਸ ਨੂੰ ਦਿੱਤੀਆਂ ਨੇ, ਕਿਉਂਕਿ ਆ ਜਿਹੜੀਆਂ ਐਸਐਚਓ ਨੂੰ ਗੱਡੀਆਂ ਮਿਲੀਆਂ ਨੇ, ਇਹ ਪਹਿਲੀ ਵਾਰ ਹੋਇਆ ਕਿ ਸਿੱਧੀਆਂ ਨਵੀਆਂ ਗੱਡੀਆਂ ਐਸਐਚਓ ਨੂੰ ਦਿੱਤੀਆਂ ਨੇ। ਉਹ ਮੈਂ ਕਿਹਾ ਜਿਨ੍ਹਾਂ ਨੇ ਮਗਰ ਭੱਜ ਕੇ ਬੰਦੇ ਫੜਨੇ ਹੁੰਦੇ ਆ, ਉਹਨਾਂ ਨੂੰ ਤਾਂ ਨਵੀਆਂ ਗੱਡੀਆਂ ਦੇ ਦਿਓ, ਨਹੀਂ ਤਾਂ ਤਹਾਂ ਤੋਂ ਸ਼ੁਰੂ ਕਰਦੇ ਸੀ, ਕਰਦੇ ਕਰਾਉਂਦੇ, ਕਰਦੇ ਕਰਾਉਂਦੇ, ਕਰਦੇ ਕਰਾਉਂਦੇ ਛਕੜਾ ਹੁੰਦੀ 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 ਜਦੋਂ ਤੱਕ ਉਹ ਐਸਐਚਓ ਕੋਲੇ ਆਉਂਦੀ ਸੀ, ਉਦੋਂ ਤੱਕ ਧੱਕਾ ਸਟਾਰਟ ਹੋ ਜਾਂਦੀ ਸੀ। ਵੀਰੋ, ਕਈ ਵਾਰ ਤਾਂ ਜਿਹੜੇ ਬੰਦੇ ਨੂੰ ਫੜਨਾ ਹੁੰਦਾ ਸੀ, ਉਸੇ ਤੋਂ ਧੱਕਾ ਲਵਾਉਂਦੇ ਸੀ ਵੀ ਧੱਕਾ ਲਵਾ ਕੇ ਸਟਾਰਟ ਕਰੀਂ, ਤੈਨੂੰ ਫੜਨਾ ਹੈ ਅਸੀਂ।
ਸੋ ਗੱਡੀਆਂ ਉਹ ਨਵੀਆਂ ਦਿੱਤੀਆਂ। ਫਿਰ ਐਸਐਸਐਫ ਬਣਾਈ, ਨਵੀਂ ਸੜਕ ਸੁਰੱਖਿਆ ਫੋਰਸ। ਵੀਰੋ, ਸੜਕਾਂ ਤੇ ਬਹੁਤ ਮੌਤਾਂ ਹੁੰਦੀਆਂ ਪੰਜਾਬ 'ਚ, ਬਹੁਤ ਜ਼ਿਆਦਾ ਮੌਤਾਂ। ਪੰਜਾਬ, ਮੈਂ ਪਾਰਲੀਮੈਂਟ 'ਚ ਇਹ ਕਢਾਇਆ ਸੀਗਾ ਇਹ ਡਾਟਾ, 17 ਮੌਤਾਂ ਇੱਕ ਦਿਨ 'ਚ ਹੁੰਦੀਆਂ, 17 ਪੰਜਾਬ 'ਚ, ਮਤਲਬ 510 ਬੰਦਾ ਮਹੀਨੇ 'ਚ, ਮਤਲਬ 6000 ਤੋਂ ਵੱਧ ਬੰਦਾ ਸਾਲ 'ਚ। ਵੀਰੋ, 1 ਫਰਵਰੀ ਨੂੰ ਬਣਾਈ ਸੀ ਐਸਐਸਐਫ। ਆ ਗੱਡੀਆਂ ਦੇਖਦੇ ਹੋਵੋਗੇ ਤੁਸੀਂ, ਨਵੀਂ ਵਰਦੀਆਂ ਨੇ ਉਹਨਾਂ ਕੋਲੇ। 1 ਫਰਵਰੀ ਤੋਂ ਆ ਹੁਣ 5-6 ਫਰਵਰੀ ਤੱਕ, ਮਈ ਤੱਕ ਦਾ ਮੇਰੇ ਕੋਲ ਡਾਟਾ ਆਇਆ 100 ਦਿਨ ਦਾ। ਵੀਰੋ, 3 ਮਹੀਨਿਆਂ ਦਾ ਲਾ ਲਓ, 3 ਮਹੀਨਿਆਂ 'ਚ 1500 ਤੋਂ ਵੱਧ ਮੌਤਾਂ ਹੋ ਜਾਂਦੀਆਂ ਜੇ ਆਪਾਂ ਨਾ ਬਣਾਉਂਦੇ। ਹੁਣ ਸਿਰਫ 249 ਮੌਤਾਂ ਹੋਈਆਂ, 1250 ਬੰਦੇ ਦੀ ਆਪਾਂ ਜਾਨ ਬਚਾ ਲਈ ਸੜਕਾਂ ਤੇ। ਇਹ ਬਹੁਤ ਵੱਡੀ ਗੱਲ ਹੈ ਜੀ।